ਆ ਦੋ ਮੋਬਾਈਲ ਇਹਦੇ ਵਿੱਚ ਨੇ ਜੀ ਇੱਕ ਮੋਬਾਈਲ ਉਹ ਸਾਹ ਲੈ ਗਏ ਚਾਬੀਆਂ ਦੇਖ ਲੋ ਜੀ ਕਿੰਨੀਆਂ ਨੇ ਜਿਹੜੀ ਮਰਜ਼ੀ ਗੱਡੀ ਨੂੰ ਚਾਬੀ ਲਾ ਲਓ ਜਿਹੜੀ ਮਰਜ਼ੀ ਵਾਹਨ ਨੂੰ ਲਾ ਲਓ ਜੇ ਚਾਬੀ ਨਾਲ ਨਾਂ ਲੱਗੇ ਚਾਬੀ ਗਾਸ ਇਹਨੂੰ ਆ ਸ਼ੈਂਪੂ ਨਾਲ ਸ਼ੈਂਪੂ ਡਾਲ ਲਵੇ ਜੀ ਆਪਾਂ ਦੇ ਦੇ ਦਿੰਦੇ ਹਾਂ ਇੱਕ ਫੋਨ ਪ੍ਰਧਾਨ ਸਾਹਿਬ ਕੋਲੇ ਆ ਦੇਖੋ ਦੱਸ ਰਿਹਾ ਉਹ ਦੱਸ ਰਿਹਾ ਕੋਈ ਨਹੀਂ ਫੋਟੋ ਦੀ ਫੋਟੋ ਤਾਂ ਲੈ ਲੀਂ ਫੋਟੋ ਲੈ ਲੀਂ ਇੱਕ ਵਾਰ ਫੋਟੋ ਦੇਖ ਲੈਣ ਉਹ ਜੀ ਕਿਹੜਾ ਬੰਦਾ ਮੇਰੇ ਕੋਲ ਮੇਰੇ ਕੋਲ ਫੋਨ ਲੈ ਹੋਰ ਦੱਸ ਫੋਨ ਤਾਂ ਇੱਕ ਦੋ ਹੋਰ ਨੇ ਚਾਹੀਏ ਹੋਰ ਚਾਹੀਏ ਹੋਰ ਫੋਨ ਤਾਂ ਇਹ ਬੱਲੇ ਚਲਾ ਦੇ ਆਏ ਥਾਣੇ ਲੈ ਜੀ ਕਿਵੇਂ ਕਰਦੇ ਨੇ ਸਹੀ ਗਾਂਧੀ ਨਾਲ ਗੱਲ ਕਰੀ ਅਗੋਰੇਂਦਰ ਜਨਾਗਰਾ ਉਹ ਲੈ ਰੁਕਸਾ ਆ ਜੀ ਦਰਸ ਕਰਨੇ ਨੇ ਇੱਥੇ ਕੋਣ ਕਾ ਦਰਗਾਹ ਨਹੀਂ ਦੇਣੀ ਜਨੇ ਮੈਂ ਤੁਹਾਨੂੰ ਕਹਿਣਾ ਅੱਜ ਕੋਈ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਮੈਂ ਘਰੋਂ ਜੇ ਆਇਆ ਹੀ ਸੀਗਾ ਇਹਨੇ ਗੱਡੀ ਦੀ ਚਾਬੀ ਲਾਈ ਗੱਡੀ ਨੂੰ ਵਿੱਚ ਬਹਿ ਗਿਆ ਮੈਂ ਕਿਹਾ ਯਾਰ ਵੀ ਬੰਦਾ ਉਪਰਾਂ ਲੱਗਦਾ ਮੈਂ ਇਹਨੂੰ ਕਿਹਾ ਮੈਂ ਹੈਲੋ ਮਨੋਜ ਕਿੱਥੇ ਆ ਕਹਿੰਦਾ ਮੇਰੇ ਨਾਲ ਆ ਜਦੋਂ ਇਹਨੇ ਕਿਹਾ ਮੇਰੇ ਨਾਲ ਆ ਮੈਨੂੰ ਸ਼ੱਕ ਪੈ ਗਈ ਮੈਂ ਉੱਥੇ ਹੀ ਗੱਡੀ ਉਦਾਂ ਹੀ ਛੱਡਤੀ ਇਹ ਗੱਡੀ ਚੋਂ ਉੱਤਰ ਕੇ ਭੱਜ ਲਿਆ ਮੈਂ ਵੀ ਉਹਦੇ ਮਗਰ ਭੱਜ ਲਿਆ ਇੱਥੋਂ ਜੋ ਹੀ ਤੇਜ਼ ਹੋ ਗਿਆ ਮੈਂ ਆਵਾਜ਼ ਮਾਰਤੀ ਜੂ ਇੱਥੇ ਦਾਣਾ ਮੰਡੀ 'ਚ ਮੈਂ ਕਿਹਾ ਵੀ ਬੰਦਾ ਫੜਿਓ ਬੰਦਾ ਫੜਿਓ ਫੜ ਲਿਆ ਜੀ ਹੁਣ ਇਹ ਕਈ ਚੀਜ਼ਾਂ ਮੰਨ ਰਿਹਾ ਖਮਾਣੋ ਦੇ ਦੋ ਬੰਦੇ ਦੱਸਦਾ ਇਹਦੇ ਨਾਲ ਗੁੱਲਬੌਰ ਨਗਰ ਇਹਨੇ ਕਮਰਾ ਲਿਆ ਹੋਇਆ ਇੱਕ ਦਿੱਲੀ ਤੋਂ ਮੋਟਰਸਾਈਕਲ ਇਹਦੇ ਵਿੱਚ ਆਰਸੀ ਲਾਇਸੈਂਸ ਦੇਖੋ ਜੀ ਸਾਡਾ ਪਹਿਲਾਂ ਪਿਛਲੀ 26 ਤਰੀਕ ਨੂੰ ਸਾਡਾ ਇੱਥੇ ਰਾਜਕੁਮਾਰ ਜੀ ਸੀਗੇ ਮੁੰਡਾ ਇੱਥੇ ਸਵੇਰ ਲੱਗੀ ਹੁੰਦੀ ਸਾਰੀ ਦਿਹਾੜੀ ਉਹਨੇ ਸੇਵਾ ਕਰੀ ਸ਼ਾਮ ਨੂੰ ਉਹਦੇ ਕੋ ਕੋਈ ਬੰਦਾ ਆਇਆ ਕਹਿੰਦਾ ਵੀ ਗੱਡੀ ਮਨਜੀ ਸਾਹਿਬ ਖਰਾਬ ਹੋ ਗਈ ਖੜੀ ਆ ਸਬਜ਼ੀ ਦੀ ਵੀ ਅਸੀਂ ਉਹ ਗੱਡੀ ਪਲਟੀ ਕਰਕੇ 5 ਨੰਬਰ ਇੱਥੇ ਲੈ ਕੇ ਆਉਣੀਆਂ ਸਬਜ਼ੀ ਮੰਡੀ ਉਹ ਵਿਚਾਰਾ ਦੋ ਤਿੰਨ ਬੰਦਿਆਂ ਨੇ ਸਾਡੇ ਨੂੰ ਜਵਾਬ ਦਿੱਤਾ ਉਹਨੂੰ ਭੇਚੜ ਕੇ ਲੈ ਗਏ 26 ਤਰੀਕ ਦਾ ਨਾ ਸਾਡਾ ਬੰਦਾ ਨਾ ਸਾਡੀ ਗੱਡੀ ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ ਆ ਤੇ ਮੰਨ ਲਾ ਵੀ ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ ਉਹੀ ਗਰੋਹ ਪੂਰਾ ਜਚਿਆ ਹੋਇਆ ਇਹਦੇ ਵਿੱਚ ਇੱਕ ਹੁਣ ਲੇਡੀ ਦਾ ਫੋਨ ਆਇਆ ਉਹ ਕਹਿੰਦੀ ਮੇਰਾ ਫੋਨ ਆ ਮੈਂ ਉਹ ਖਵਾਣੋ ਵਾਲੇ ਬੁੰਡੇ ਨਾਲ ਵੀ ਇਹਨੇ ਮੇਰੀ ਗੱਲ ਕਰਾਈ ਆ ਮੈਂ ਕਿਹਾ ਵੀ ਆ ਜਾ ਇਹਦੇ ਪੈਰ ਫ੍ਰੈਕਚਰ ਹੋ ਗਿਆ ਇਹਦੇ ਚ ਮੋਟਰਸਾਈਕਲ ਲੱਗਿਆ ਮੌਕੇ ਤੇ ਕਿੰਨੇ ਬੰਦੇ ਫੜੇ ਕਿੰਨੇ ਭੱਜ ਗਏ ਇੱਕੋ ਫੜਿਆ ਜੀ ਮੈਨੂੰ ਦੇਖੋ ਜੀ ਇਹ ਬਹੁਤ ਢਿੱਲਾ ਕਿਉਂਕਿ ਜੇ ਕਸਾਈ ਨਾ ਹੋਈ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਣਾ ਕਿਉਂਕਿ ਗੱਡੀਆਂ ਸਾਡੇ ਕੋ ਕੰਮ ਤਾਂ ਪਹਿਲਾਂ ਹੀ ਨਹੀਂ ਸਾਡੀਆਂ ਗੱਡੀਆਂ ਚੋਰੀਆਂ ਹੋਣ ਲੱਗੀਆਂ ਸਾਨੂੰ ਪੁੱਛਦਾ ਹੀ ਨਹੀਂ ਕੋਈ ਵੀ ਇਹ ਕੀ ਹੋ ਰਿਹਾ ਕੋਈ ਬੰਦਾ ਨਹੀਂ ਕਿਸੇ ਗੱਲ ਦਾ ਕੋਈ ਰਿਸਪੌਂਸ ਤਾਂ ਦਿੰਦਾ ਹੀ ਆ ਭੂਮਿਕਾ ਜੀ ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਸਾਡੇ ਕੋਲ ਪੁਲਿਸ ਬਹੁਤ ਘੱਟ ਆ ਸਮਝ ਲਓ ਗੱਲ ਮੇਨ ਗੱਲ ਤਾਂ ਇਹ ਹੀ ਆ ਵੀ ਸਾਡੇ ਕੋਲ ਪੁਲਿਸ ਬਹੁਤ ਘੱਟ ਆ ਕਿੱਥੇ ਕਿੱਥੇ ਭੇਜੀਏ ਹੈ ਵੀ ਇਦਾਂ ਹੀ ਕਿਉਂਕਿ ਪੁਲਿਸ ਜੇ ਪੂਰੀ ਹੋਊਗੀ ਤੇ ਤਾਂ ਹੀ ਉਹ ਕਿਤੇ ਨਾਕਾ ਲਾਉਣਗੇ ਤੇ ਜਾਣਗੇ ਜਾ ਕੇ ਕੰਮ ਕਰਨਗੇ ਆਪਣਾ ਥਾਣੇ ਅਸੀਂ ਚੱਲੇ ਆ ਉਹ ਸਾਬ ਲੈ ਗਏ ਤੇ ਉਹਦੇ ਬਾਅਦ ਪੂਰਾ ਸਕੰਜਾ ਜਿੰਨਾ ਇਹਨਾਂ ਦਾ ਗਰਵਾ ਇਕੱਠਾ ਕੀਤਾ ਜਾਵੇ ਆ ਸਾਮਾਨ ਆ ਸਾਰਾ ਅਸੀਂ ਉੱਥੇ ਸਿਲੰਡਰ ਕਰਿਆ ਹਣਾ